ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ ਤੋਂ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਦੀ ਸ਼ਹਾਦਤ ਨਾਲ ਸੰਬੰਧਿਤ ਰਿਪੋਰਟ ਜਿਹੜੀ ਹੈ ਜਨਤਕ ਹੋਈ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਤੇ ਉਹਨਾਂ ਜਿਹੜੇ ਜ਼ਾਲਮ ਅਫਸਰਾਂ ਦੇ ਖਿਲਾਫ ਤੇ ਸਮੇਂ ਦੇ ਸੱਤਾ ਦੇ ਬੈਠੇ ਲੋਕਾਂ ਦੇ ਖਿਲਾਫ ਜਿਹੜੀ ਹੈ ਉਹ ਪਰਚਾ ਦਰਜ ਕਰਾਉਣ ਦੀ ਇੱਕ ਮੁਹਿੰਮ ਚੱਲੀ ਹੈ। ਇਸ ਦੌਰਾਨ ਕੁਝ ਹੋਰ ਵੀ ਵੱਡੇ ਸਾਰੇ ਵਿਚਾਰ ਸਾਹਮਣੇ ਆਏ ਆ, ਕਾਫੀ ਚਰਚਾਵਾਂ ਹੋਈਆਂ। ਮੇਰੇ ਨਾਲ ਪਿਛਲੇ ਦਿਨੀਂ ਕੁਝ ਪੱਤਰਕਾਰ ਵੀਰਾਂ ਵੱਲੋਂ ਜੋ ਚਰਚਾਵਾਂ ਕੀਤੀਆਂ ਗਈਆਂ, ਉਸ ਦੇ ਵਿੱਚ ਇੱਕ ਮੈਂ ਬੜੀ ਜ਼ੋਰ ਨਾਲ ਦਾਅਵੇਦਾਰੀ ਪੇਸ਼ ਕਰਦਾ ਕਿ ਜਿਹੜਾ ਸਵਰਨ ਸਿੰਘ ਘੋਟਣਾ, ਜਿਹੜਾ ਇੱਕ ਜ਼ਾਲਮ ਅਫਸਰ ਸੀ, ਜਿਹਨੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਦਾ ਕਤਲੇਆਮ ਕੀਤਾ, ਝੂਠੇ ਪੁਲਿਸ ਮੁਕਾਬਲੇ ਕਰਾਏ, ਉਸ ਦੇ ਭੋਗ ਦੇ ਉੱਤੇ ਰਾਗੀ ਦੀ ਡਿਊਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਏ ਜਾਣ ਦੇ ਮਾਮਲੇ ਵਿੱਚ ਮੈਂ ਬੜੇ ਕੀ ਨਾ ਠੋਸ ਤਰੀਕੇ ਨਾਲ ਇਸ ਗੱਲ ਦੀ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਕਮੇਟੀ ਇਹ ਨਹੀਂ ਕਰ ਸਕਦੀ। ਪਰ ਜੋ ਕੁਝ ਪੱਤਰਕਾਰ, ਜੋ ਕੁਝ ਭਾਈਚਾਰੇ ਨੇ ਕੀ ਨਾ ਇਹ ਰਿਪੋਰਟ ਇੱਕ ਉਸ ਸਮੇਂ ਦਾ ਡਾਕੂਮੈਂਟ ਜਾਰੀ ਕੀਤਾ, ਜਿਸ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਲੱਗਾ ਕਿ ਮੇਰੀ ਜਾਣਕਾਰੀ ਅਧੂਰੀ ਸੀ। ਇਸ ਅਧੂਰੀ ਜਾਣਕਾਰੀ ਦੇ ਪਿੱਛੇ ਦੋ ਕਾਰਨ ਸਨ, ਕਿਉਂਕਿ ਇਹ ਕੇਸ ਕਾਫੀ ਦੇਰ ਪਹਿਲਾਂ ਦਾ, ਜਦੋਂ ਮੱਕੜ ਸਾਹਿਬ ਪ੍ਰਧਾਨ ਰਹੇ, ਤੋਂ ਮੈਂ ਉਸ ਸਮੇਂ ਸਿਸਟਮ ਦੇ ਵਿੱਚ ਸ਼ਾਮਲ ਭਾਵੇਂ ਨਹੀਂ ਸੀ। ਦੂਸਰਾ ਕੀ ਨਾ ਜੋ ਮੈਂ ਜ਼ੁਬਾਨੀ ਕਲਾਮੀ ਜਿਹੜਾ ਦਫ਼ਤਰੀ ਜਿਹੜਾ ਅਮਲਾ ਵਾ ਉਸ ਤੋਂ ਜਦੋਂ ਇਹਦੀ ਜਾਣਕਾਰੀ ਲਈ ਤਾਂ ਉਹਨਾਂ ਚੋਂ ਕਿਸੇ ਨੇ ਵੀ ਇਸ ਗੱਲ ਦੀ ਹਮਾਇਤ ਨਹੀਂ ਕੀਤੀ, ਕਿਉਂਕਿ ਮੈਂ ਰਿਕਾਰਡ ਚੈੱਕ ਕਰਨ ਦੇ ਪਿੱਛੇ ਨਹੀਂ ਤੁਰਿਆ। ਦੂਸਰਾ ਪੱਖ ਸੀ ਕਿ ਮੈਂ ਇਹ ਜਾਤੀ ਤੌਰ ਤੇ ਸਮਝਦਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹਾ ਜਿਹੜੀ ਆ ਗੱਲ ਨਹੀਂ ਕਰ ਸਕਦੀ। ਇੱਕ ਸਵਰਨ ਸਿੰਘ ਘੋਟਣਾ ਜਿਹੜਾ ਬੁੱਚੜ ਅਫਸਰ ਸੀ, ਉਸ ਦੇ ਭੋਗ ਤੇ ਆਪਣੇ ਰਾਗੀ ਜਥੇ ਨੂੰ ਡਿਊਟੀ ਨਹੀਂ ਲਗਾ ਸਕਦੀ। ਪਰ ਜਦੋਂ ਮੈਨੂੰ ਜਾਣਕਾਰੀ ਮਿਲੀ ਆ ਤੇ ਮੈਂ ਇਸ ਅਧੂਰੀ ਜਾਣਕਾਰੀ ਦੀ ਬੜੀ ਬੇਬਾਕੀ ਨਾਲ ਮੈਂ ਬੇਝਿਜਕ ਹੋ ਕੇ ਇਸ ਗੱਲ ਦੀ ਮੈਂ ਮਾਫੀ ਮੰਗਦਾ। ਦੂਸਰੀ ਗੱਲ ਇਹ ਹੈ ਕਿ ਕਈ ਭਰਾਵਾਂ ਨੇ ਇਸ ਮਾਮਲੇ ਨੂੰ ਲੈ ਕੇ ਮੇਰੇ ਤੇ ਚਿੱਕੜ ਉਛਾਲੀ ਕਰਨ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਬਹੁਤ ਸਾਰੇ ਭਰਾਵਾਂ ਨੇ ਇਸ ਮਾਮਲੇ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ, ਜੋ ਕਿ ਸੁੱਚੀਆਂ ਭਾਵਨਾ ਸੀ। ਮੈਂ ਸਾਰਿਆਂ ਦੀ ਕਦਰ ਕਰਦਾ, ਕਿਉਂਕਿ ਕਿਸੇ ਵੀ ਵਿਅਕਤੀ ਕੋਲੇ ਅਧੂਰੀ ਜਾਣਕਾਰੀ ਹੋ ਸਕਦੀ ਆ, ਪਰ ਕਿਉਂਕਿ ਮੈਂ ਇਹ ਗੱਲ ਮਹਿਸੂਸ ਕਰਦਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਤੇ ਅੱਜ ਵੀ ਹੈ, ਸੋ ਉਸ ਦੇ ਵੱਲੋਂ ਅਜਿਹੀ ਗੱਲ ਨਹੀਂ ਕੀਤੀ ਜਾ ਸਕਦੀ। ਪਰ ਅੱਜ ਇਹ ਗੱਲ ਪਤਾ ਲੱਗੀ ਆ ਕਿ ਕੁਝ ਕਾਲੀਆਂ ਭੇਡਾਂ ਜਿਹੜੀਆਂ, ਜਿਨ੍ਹਾਂ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ ਸਮੇਂ ਤੋਂ ਕਈ ਕਾਰਨਾਂ ਕਰਕੇ ਬਦਨਾਮ ਹੋ ਰਹੀ ਆ, ਉਹਨਾਂ ਦੀ ਇਹ ਜਿਹੜੀ ਕਰਤੂਤ ਆ। ਮੈਂ ਇਹ ਦੱਸਣਾ ਚਾਹੁੰਦਾ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਜਾਣਕਾਰੀ ਆਈ ਆ, ਉਹਨਾਂ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਮੈਂ ਆਪਣੇ ਵੱਲੋਂ ਇਸ ਮਾਮਲੇ ਤੇ ਬੜੇ ਭਰੇ ਦਿਲ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇੱਕ ਪੱਤਰ ਲਿਖ ਕੇ ਇਸ ਮਾਮਲੇ ਦੀ ਡੂੰਘੀ ਘੋਖ ਕਰਕੇ ਕਿਹੜੇ ਲੋਕ ਇਸ ਵਿੱਚ ਦੋਸ਼ੀ ਨੇ, ਉਹਨਾਂ ਦੀ ਪੜਤਾਲ ਕੀਤੀ ਜਾਵੇ ਤੇ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਤੇ ਉਹਨਾਂ ਦੇ ਬਣਦੀ ਕਾਰਵਾਈ ਜਿਹੜੀ ਆ ਕੀਤੀ ਜਾਣੀ ਬੜੀ ਜ਼ਰੂਰੀ ਆ। ਇਹ ਦੂਸਰੀ ਗੱਲ ਇਹ ਕਿ ਇਸ ਗੱਲ ਦਾ ਆਮ ਤੌਰ ਤੇ ਇੱਕ ਰਿਵਾਜ ਬਣ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਜਾਂ ਸਿਆਸੀ ਤਾਂ ਚਲੋ ਚੱਲਦਾ ਹੀ ਚੱਲਦਾ, ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ, ਉਹਦੇ ਖਿਲਾਫ ਕਈ ਵਾਰੀ ਭੁਲੇਖੇ ਪਾਏ ਜਾਂਦੇ ਨੇ, ਬਦਨਾਮ ਕੀਤਾ ਜਾਂਦਾ। ਸੋ ਉਸ ਗੱਲ ਦੇ ਮੱਦੇਨਜ਼ਰ ਮੇਰੇ ਮਨ ਦਾ ਵਲਵਲਾ, ਮੈਂ ਹਮੇਸ਼ਾ ਜਿਹੜਾ ਕਿ ਇੱਕ ਸਿਪਾਹੀ ਹੋਣ ਦੇ ਨਾਤੇ ਪੰਥ ਦਾ, ਕਿ ਜਿਹੜੀ ਤੁਹਾਡੀ ਆਪਣੀ ਸੰਸਥਾ, ਇਸ ਸੰਸਥਾ ਨੂੰ ਬੇਲੋੜੀ ਬਦਨਾਮੀ ਤੋਂ ਬਚਾਉਣ ਵਾਸਤੇ ਮੈਂ ਇਹ ਗੱਲ ਸਮਝਦਾ ਸੀ ਕਿ ਇਹ ਇੱਕ ਕਹਿੰਦੇ ਹੁੰਦੇ ਆ ਜਾਣਬੁੱਝ ਕੇ ਕੀਤਾ ਜਾ ਰਿਹਾ, ਪਰ ਇਹ ਬਿਲਕੁਲ ਅਸਲੀਅਤ ਨਿਕਲੀ, ਜਿਸ ਗੱਲ ਦੀ ਮੈਂ ਅਧੂਰੀ ਜਾਣਕਾਰੀ ਲਈ ਮਾਫੀ ਮੰਗਦਾ। ਦੂਜੀ ਗੱਲ ਇਹ ਆ ਕਿ ਜਿਨ੍ਹਾਂ ਲੋਕਾਂ ਨੇ ਇਹ ਕਾਰਵਾਈ ਕੀਤੀ, ਮੈਂ ਫਿਰ ਇਹ ਕਹਿਣਾ ਕਿ ਇਹ ਸ਼੍ਰੋਮਣੀ ਕਮੇਟੀ ਦਾ ਏਜੰਡਾ ਕਦੇ ਵੀ ਨਹੀਂ ਹੋ ਸਕਦਾ ਕਿ ਐਸੇ ਦੋਸ਼ੀ ਜ਼ਾਲਮ ਪੁਲਿਸ ਅਫਸਰਾਂ ਦੇ ਦੇ ਭੋਗਾਂ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਰਾਗੀ ਆ ਦਰਬਾਰ ਸਾਹਿਬ ਦੇ ਉਹ ਜਾਣ। ਇਹ ਜਿਨ੍ਹਾਂ ਨੇ ਕਾਰਵਾਈ ਕੀਤੀ ਆ, ਉਹਨਾਂ ਦੀ ਘੋਖ ਜਿਹੜੀ ਆ ਪ੍ਰਧਾਨ ਸਾਹਿਬ ਤੇ ਅਕਾਲ ਤਖਤ ਸਾਹਿਬ ਜਿਹੜੇ ਆ ਉਹ ਇਹਦੀ ਘੋਖ ਕਰਾਉਣ, ਉਹਨਾਂ ਨੂੰ ਬਣਦੀ ਜਿਹੜੀ ਸਜ਼ਾ ਦਿੱਤੀ ਜਾਵੇ ਤੇ ਅਗਾਂਹ ਤੋਂ ਐਸੀ ਕੋਈ ਘਟਨਾ ਨਾ ਵਾਪਰੇ ਜਿਹਦੇ ਨਾਲ ਪੰਥ ਦੇ ਮਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਤੀ ਕੋਈ ਦੁਵਿਧਾਵਾਂ ਜਾਂ ਰੋਸਾ ਪ੍ਰਗਟ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।